ਹਾਂਜੀ, ਦੇਖੋ ਭੁੱਕੀ ਖਾਣ ਤੋਂ ਬਾਅਦ ਕਿੰਨੀ ਇੱਜ਼ਤ ਮਿਲਦੀ ਹੈ ਇਹ ਬੰਦੇ ਨੂੰ, ਦੇਖਿਓ ਜੀ।
ਮਾੜੀ ਜੜ ਵਾਲੇ ਤੜਕੇ ਹੀ ਆਣ ਕੇ ਬਹਿ ਜਾਂਦੇ ਨੇ ਕਚਹਿਰੀ ਲਾ ਕੇ ਇੱਥੇ। ਇੱਥੇ ਤਾਂ ਦੋ ਪਤੀਲੇ 6 ਵਜੇ ਤੋਂ ਚਾੜ ਕੇ ਰੋਟੀ ਕਿਹੜੇ ਟਾਈਮ ਖਾਣੀ ਹੁੰਦੀ ਐ?
ਮੈਂਬਰਾਂ ਮੂੰਬਰਾਂ ਦੇ ਘਰਾਂ ਚ ਆਉਂਦੀ ਹੁੰਦੇ ਨੇ ਲੋਕ ਹੁਣ।
ਉਹ ਤੂੰ ਬੱਸ ਕਰ, ਮੈਂਬਰ ਮੁੰਬਰ ਆਪਦੇ ਬਾਹਰ ਰਿਹਾ ਕਰੋ। ਇੱਥੇ 6 ਵਜੇ ਉਹਨਾਂ ਦੇ ਘਰੇ ਚਾਹ ਨਹੀਂ ਬਣਦੀ, 6 ਵਜੇ ਤੋਂ ਪਤੀਲੇ ਧਰਦੇ ਅਸੀਂ।
ਓਏ ਫਿਰ ਵੋਟਾਂ ਪਾਈਆਂ ਨੇ ਅਗਲੇ ਨੇ ਮੈਨੂੰ।
ਤੇ ਵੋਟਾਂ ਪਾਈਆਂ, ਤੂੰ ਉਹਨਾਂ ਦੇ ਘਰੇ ਜਾ ਕੇ ਪੀ ਚਾਹ। ਇੱਥੇ ਚਾਹ ਸਵੇਰ ਤੋਂ ਧਰ ਲੋ ਇਹਨਾਂ ਦੇ ਚਾਟੇ, ਸਿਆਪੇ ਕਰਨ ਬਹਿ ਜਾਓ।
ਇੰਨੀ ਇੱਜ਼ਤ?
ਆਪੇ ਕਰਨ ਬਈ ਨਾਲੇ ਹੋਏ ਮੈਂਬਰ ਨਹੀਂ ਬਚੇਗੀ ਤੂੰ ਪਿੰਡ ਚ, ਉਹ ਤਾਂ ਹਾਰ ਨੀਵੀਂ ਹੋ ਹੋ ਪੋਈ ਤੀ।
ਮੈਨੂੰ ਲੋੜ ਨਹੀਂ ਮੈਂਬਰ ਨਹੀਂ ਵੱਜਣ ਦੀ। ਆ ਸਵੇਰ ਤੋਂ ਮੈਂ ਤੇਰਾ ਚਾਹ ਦਾ ਸਿਆਪਾ ਕਰਾਂ ਕਿ ਮੈਂ ਇੱਥੇ ਰੋਟੀ ਪਾਣੀ ਕਰਾਂ? ਇੱਕ ਤਾਂ ਆਹ ਤੜਕੇ।